ਕਹਿੰਦੇ ਨੇ ਮਰਨ ਤੋਂ ਬਾਅਦ ਆਵਾਜ਼ ਵੀ ਖਾਮੋਸ਼ ਹੋ ਜਾਂਦੀ ਆ, ਪਰ ਜੇ ਆਵਾਜ਼ ਹੀ ਵਾਪਸ ਆ ਜਾਵੇ। Rajvir Jawanda ਦੀ ਇੱਕ ਕਾਲ ਜਿਸਨੇ ਉਸ ਦੀ ਮਾਂ, ਦੋਸਤ ਤੇ ਸਾਰੇ ਪੰਜਾਬ ਦੀ ਰੂਹ ਹਿਲਾ ਦਿੱਤੀ। ਚੁਹੱਤਰ ਦਿਨ ਹੋ ਗਏ ਸੀ Rajvir Jawanda ਦੇ ਜਾਣ ਤੋਂ ਬਾਅਦ। ਲੋਕਾਂ ਨੇ ਉਸ ਦਾ ਨਾਮ ਲੈਣਾ ਵੀ ਛੱਡ ਦਿੱਤਾ ਸੀ ਅਤੇ ਉਸ ਦੇ ਗਾਣੇ ਸੁਣਨੇ ਵੀ ਛੱਡ ਦਿੱਤੇ ਸੀ। ਪਰ ਫਿਰ ਇੱਕ ਰਾਤ ਕੁਝ ਐਸਾ ਹੋਇਆ ਜੋ ਸਾਰੇ ਲੋਕਾਂ ਦੇ ਦਿਲਾਂ ਨੂੰ ਹਿਲਾ ਦੇਵੇਗਾ। ਇੱਕ ਕੁੜੀ ਜਿਹੜੀ ਰਾਜਵੀਰ ਦੀ ਸਹੇਲੀ ਸੀ, ਉਸ ਦੇ ਫੋਨ ਤੇ ਇੱਕ ਅਨਕਾਊਨ ਕਾਲ ਆਈ। ਉਸਨੇ ਸੋਚਿਆ ਸ਼ਾਇਦ ਕਿਸੇ ਦਾ ਪ੍ਰੈਂਕ ਹੋਵੇਗਾ, ਪਰ ਜਿਵੇਂ ਹੀ ਉਸਨੇ ਹਾਏ ਕਿਹਾ, ਉਸ ਦੀ ਆਵਾਜ਼ ਰੁਕ ਗਈ। ਉਹ ਆਵਾਜ਼ ਰਾਜਵੀਰ ਦੀ ਸੀ। ਉਸਨੇ ਕਿਹਾ, ਮੈਨੂੰ ਪਤਾ ਆ ਤੁਸੀਂ ਸਾਰੇ ਸੋਚਦੇ ਹੋ ਕਿ ਮੈਂ ਹੁਣ ਨਹੀਂ ਰਿਹਾ, ਪਰ ਕੁਝ ਗੱਲਾਂ ਹਾਲੇ ਵੀ ਬਾਕੀ ਨੇ। ਉਸ ਦੀ ਆਵਾਜ਼ ਬਹੁਤ ਜ਼ਿਆਦਾ ਕਮਜ਼ੋਰ ਸੀ, ਜਿਵੇਂ ਹਵਾ ਵਿੱਚ ਗੁੰਮ ਹੋ ਰਹੀ ਹੋਵੇ, ਪਰ ਹਰ ਸ਼ਬਦ ਰੂਹ ਤੱਕ ਵੱਜ ਰਿਹਾ ਸੀ। ਉਸਨੇ ਕਿਹਾ, ਜੋ ਕੁਝ ਹੋਇਆ ਉਹ ਐਕਸੀਡੈਂਟ ਨਹੀਂ ਸੀ, ਮੇਰੇ ਨਾਲ ਧੋਖਾ ਹੋਇਆ ਸੀ ਤੇ ਜਿਹੜੇ ਲੋਕ ਮੇਰੇ ਨੇੜੇ ਸਨ ਉਹੀ ਮੇਰੇ ਖਿਲਾਫ ਹੋ ਗਏ। ਇਹ ਸੁਣ ਕੇ ਉਸ ਦੀ ਸਹੇਲੀ ਰੋਣ ਲੱਗ ਪਈ ਤੇ ਉਸ ਦੀ ਸਹੇਲੀ ਨੇ ਕਿਹਾ, ਤੁਸੀਂ ਕਿੱਥੇ ਹੋ ਰਾਜਵੀਰ? ਤੁਸੀਂ ਤਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਪਰ ਉਸ ਦੀ ਆਵਾਜ਼ ਹੌਲੀ-ਹੌਲੀ ਫੇਡ ਹੋਣ ਲੱਗੀ। ਉਸ ਦੇ ਬਾਅਦ ਕਾਲ ਕੱਟ ਹੋ ਗਿਆ। ਉਸਨੇ ਨੰਬਰ ਟਰੇਸ ਕਰਵਾਇਆ, ਪਰ ਰਿਪੋਰਟ ਆਈ ਨੰਬਰ ਬੰਦ ਆ ਤੇ ਜੋ ਰਿਕਾਰਡਿੰਗ ਉਸਨੇ ਸੇਵ ਕੀਤੀ ਸੀ ਉਹ ਵੀ ਮਾਰਨਿੰਗ ਟਾਈਮ ਉਸਦੇ ਫੋਨ ਵਿੱਚ ਹੈ ਨਹੀਂ ਸੀ। ਲੋਕਾਂ ਨੇ ਕਿਹਾ ਵਹਿਮ ਸੀ, ਪਰ ਜਿਹੜੇ ਨੇੜੇ ਦੇ ਸਨ ਉਹਨਾਂ ਨੂੰ ਵੀ ਉਸ ਰਾਤ ਅਨਕਾਊਨ ਕਾਲ ਆਏ ਤੇ ਹਰ ਕਾਲ ਵਿੱਚ ਸਿਰਫ ਇੱਕ ਹੀ ਆਵਾਜ਼ ਸੀ, ਉਹ ਸੀ ਰਾਜਵੀਰ ਦੀ। ਉਸ ਦੀ ਮਾਂ ਨੇ ਵੀ ਕਿਹਾ, ਰਾਤ ਨੂੰ ਮੇਰੇ ਸੁਪਨੇ 'ਚ ਆਇਆ ਸੀ ਮੇਰਾ ਰਾਜਵੀਰ, ਕਹਿੰਦਾ ਮਾਂ ਮੈਂ ਠੀਕ ਆ, ਤੂੰ ਰੋ ਨਾ ਪਲੀਜ਼ ਮੇਰੀ ਮਾਂ ਰੋ ਨਾ, ਹੋਰ ਮੇਰੇ ਬੱਚੇ ਸਭ ਠੀਕ ਆ ਤੇ ਮੇਰੀ ਵਾਈਫ ਠੀਕ ਆ। ਅਤੇ ਸਵੇਰੇ ਉਸਦੇ ਕਮਰੇ ਦੀ ਲਾਈਟ ਆਪਣੇ ਆਪ ਜਲ ਗਈ ਸੀ। ਹੁਣ ਚੁਹੱਤਰ ਦਿਨ ਬੀਤ ਗਏ ਨੇ, ਪਰ ਹਰ ਕੋਈ ਕਹਿੰਦਾ ਆ ਰਾਜਵੀਰ ਗਿਆ ਨਹੀਂ, ਉਹ ਅਜੇ ਵੀ ਸਾਡੇ ਕੋਲ ਆ, ਆਪਣੀ ਆਵਾਜ਼ ਰਾਹੀਂ, ਆਪਣਿਆਂ ਗੀਤਾਂ ਰਾਹੀਂ, ਆਪਣੀਆਂ ਯਾਦਾਂ ਰਾਹੀਂ। ਕਈ ਕਹਿੰਦੇ ਨੇ ਇਹ ਸਿਰਫ ਇੱਕ ਕਾਲ ਸੀ, ਕਈ ਕਹਿੰਦੇ ਨੇ ਉਹ ਆਵਾਜ਼ ਸੱਚ ਸੀ। ਪਰ ਇੱਕ ਗੱਲ ਪੱਕੀ ਆ, ਕੁਛ ਲੋਕ ਮਰ ਕੇ ਵੀ ਹਮੇਸ਼ਾ ਦਿਲਾਂ 'ਚ ਰਹਿੰਦੇ ਨੇ। Rajvir Jawanda ਮਰ ਕੇ ਵੀ ਜਿਉਂਦਾ ਆ। ਜੇ ਤੁਹਾਡੀ ਵੀ ਇਹ ਗੱਲਾਂ ਸੁਣ ਕੇ ਰੂਹ ਕੰਬ ਗਈ ਆ ਤਾਂ ਕਮੈਂਟਾਂ 'ਚ ਜੋ ਲਿਖਣਾ ਚਾਹੁੰਦੇ ਹੋ ਲਿਖ ਕੇ ਜ਼ਰੂਰ ਜਾਇਓ, ਪਰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਬਾਕੀ ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।